ਗੀਤਾ ਭਵਨ ਦੇ ਪਿਛਲੇ ਮਹੱਲੇ ਤੋਂ ਆ। ਹਾਂਜੀ।
ਸ਼ਿਵਨਗਰ।
ਸ਼ਿਵਨਗਰ। ਹਾਂਜੀ। ਅਸੀਂ ਸ਼ਿਵਨਗਰ ਤੋਂ ਹੈਗੇ ਆ ਸਾਰੇ। ਇਹ ਸਾਡੇ ਨਾ ਨਾਲਿਆਂ ਦੀ ਕੋਈ ਬੜੀ ਵੱਡੀ ਪ੍ਰੋਬਲਮ ਹੈਗੀ ਆ। ਇੱਥੇ ਗੰਦ ਇੰਨਾ ਪਿਆ ਦਾ, ਸਾਰਾ ਜਿਹੜਾ ਲੱਕ ਲੱਕ ਜਿਹੜਾ ਨਾ ਗਾਰ ਭਰੀ ਦੀ ਹੈ। ਤੇ ਜਦੋਂ ਵੀ ਕੋਈ ਪਾਣੀ ਆਉਂਦਾ ਨਾ, ਜਿਸ ਬਰਸਾਤ ਦਾ ਪਾਣੀ ਆਉਂਦਾ ਜਾਂ ਦੂਸਰਾ ਪਾਣੀ ਆਉਂਦਾ, ਤੇ ਇਹ ਭਰ ਜਾਂਦੇ ਨੇ ਤੇ ਅੱਗੋਂ ਨਿਕਾਸ ਨਹੀਂ ਹੈਗਾ। ਸਾਡੇ ਘਰਾਂ ਤੱਕ ਪਾਣੀ ਆ ਜਾਂਦਾ ਵਾ। ਅਸੀਂ ਬੜੇ ਔਖੇ ਜੇ, ਸਾਡਾ ਕੋਈ ਇਲਾਜ ਕਰੋ। ਅੱਜ ਤੋਂ ਅਸੀਂ ਇਹ ਦੇਖ ਰਹੇ ਹਾਂ ਕਿ ਸਾਡੇ ਨਾਲੇ ਜਿਹੜੇ ਨਿਕਲੇ ਹੀ ਹੈ ਨਹੀਂ ਗੇ, ਇਹ ਪਾਣੀ ਨਿਕਲਦਾ ਹੀ ਹੈ ਨਹੀਂ ਇੰਨਾ ਕਿ ਸਾਰੇ ਸ਼ਹਿਰ ਦਾ ਪਾਣੀ ਜਿਹੜਾ ਵਾ ਇੱਥੇ ਆ ਰਿਹਾ ਹੈਗਾ।
ਉਹਦੇ ਨਾਲ ਕੀ ਦਿੱਕਤ ਆਣੀ ਤੁਹਾਨੂੰ?
ਦਿੱਕਤ ਸਾਨੂੰ ਇਹ ਆ ਰਹੀ ਹੈ ਵੀ ਇਹਦੀ ਸਫਾਈ ਨਹੀਂ ਹੁੰਦੀ ਹੈਗੀ, ਨਾ ਕੋਈ ਸਫਾਈ ਕਰਦਾ, ਨਾ ਕੋਈ ਜਮਾਦਾਰ ਆਂਦਾ ਇੱਥੇ। ਹਾਂਜੀ, ਉਹ ਪਰੇ ਤੱਕ ਹੀ ਆਪਣਾ ਕਰਕੇ ਤੇ ਉੱਤੋਂ ਉੱਤੋਂ ਜੇ ਮਾੜਾ ਮੋਟਾ ਕਰਕੇ ਤੇ ਪਰੇ ਚੱਲ ਜਾਂਦੇ ਨੇ। ਇਹਨਾਂ ਦੇ ਵਿੱਚ ਗਾਰ ਨਹੀਂ ਕੱਢਦੇ। ਜਿੰਨਾ ਚਿਰ ਗਾਰ ਨਹੀਂ ਨਿਕਲਦੀ, ਓਨਾ ਚਿਰ ਸਫਾਈ ਨਹੀਂ ਹੋ ਸਕਦੀ, ਪਾਣੀ ਨਹੀਂ ਜਾ ਸਕਦਾ ਹੈਗਾ।
ਕੀ ਨਾਮ, ਸ਼ੁਭ ਨਾਮ ਆਪਣਾ ਜੀ?
ਮੇਰਾ ਨਾਮ ਹਰਬੰਸ ਲਾਲ ਵਰਮਾ ਜੀ। ਹਾਂਜੀ।
ਤੁਸੀਂ ਇਹੀ ਗਲੀ ਦੇ ਹੋ?
ਹਾਂਜੀ, ਮੈਂ ਇਸ ਮਹੱਲੇ ਦਾ ਹੀ ਹਾਂ ਜੀ, ਇੱਥੋਂ ਦਾ ਹੀ ਹਾਂ ਜੀ, ਹਾਂ।